ਹਾਂਜੀ ਵੀਰੋ, ਸਵਾਗਤ ਕਰਦਾ ਤੁਹਾਡਾ ਆਪਣਾ YouTube channel SEHNA DAIRY FARM ਉੱਤੇ। ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਹਾਂ ਆਪਾਂ ਇੱਕ ਪਹਿਲਣ ਵੈੜ। ਫੇਸ ਬਿਊਟੀ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸਨੱਖ ਪਾਉਣਾ ਬਹੁਤ ਆ ਵੈੜ 'ਚ, ਬਰੀਕੀਆਂ ਬਹੁਤ ਨੇ। ਵਧੀਆ ਸਮੀ ਪਲੀ ਰਾਜੀ ਵੈੜ ਆ, ਕੱਲਾ ਕੱਲਾ ਥਣ ਆ, ਪੂਰੇ ਗੈਪ ਤੇ ਮੁੱਠੀ ਵਾਲਾ ਥਣ ਆ, ਫਿਕਸ ਜਿਹੇ ਹਵਾਨੇ ਦੀ ਵੈੜ ਆ। ਨੇੜੇ ਤੋਂ ਲੇਵਾ ਵਗੈਰਾ ਚੈੱਕ ਕਰ ਸਕਦੇ ਹੋ, ਕੱਦ ਕਾਠ ਢਾਂਚਾ ਵਗੈਰਾ ਦੂਰ ਤੋਂ ਚੈੱਕ ਕਰ ਸਕਦੇ ਹੋ। ਪੂਰੀ ਬਿੱਥੀ ਦੇ ਥਣ ਆ, ਕੱਲਾ ਕੱਲਾ ਥਣ ਆ, ਮੋਟਾ ਮੋਟਾ ਥਣ ਲੱਗਿਆ ਵੈੜ ਦੇ। 2 ਦਿਨ ਸੂਈ ਨੂੰ ਹੋਏ ਨੇ, 12 ਲੀਟਰ ਬੌਲਾ ਤਿਆਰ ਆ, 15-16 ਲੀਟਰ ਵੈੜ ਆਰਾਮ ਨਾਲ ਦੁੱਧ ਪਵਾ ਦੂ। ਪਿੱਛੇ ਬੱਚਾ ਹੈਗਾ, ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਐਡਰੈਸ ਵੀਰ ਦਾ ਪਿੰਡ ਸਹਿਣਾ, ਨਾਮ ਜੰਟਾ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਆਸੇ-ਪਾਸੇ ਦੇ ਪਿੰਡ ਚੁੰਗਾ, ਪੱਖੋ ਕੈਂਚੀਆਂ, ਭਦੌੜ। ਕੰਟੈਕਟ ਨੰਬਰ ਵੀਰ ਦਾ 98720 42081। ਰੇਟ ਵੀਰ ਫੋਨ ਤੇ ਕਰਨਗੇ। ਕਿਸੇ ਵੀਰ ਭਰਾ ਨੂੰ ਵੈੜ ਪਸੰਦ ਆਉਂਦੀ ਆ ਤਾਂ ਉਹ ਵੀਰ ਨੇ ਇਸ ਨੰਬਰ ਤੇ ਕੰਟੈਕਟ ਕਰ ਸਕਦਾ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਿਨ੍ਹਾਂ ਕਿਸਾਨ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ ਤਾਂ ਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ।